ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਇੱਕ ਨਵੀਂ ਵੀਡੀਓ 'ਚ। ਅੱਜ ਦੀ ਵੀਡੀਓ 'ਚ ਅੱਜ ਦੇ ਟੌਪਿਕ ਦਾ ਜਿਹੜਾ ਸਾਡਾ ਟੌਪਿਕ ਦਾ ਨਾਮ ਹੈ ਉਹ ਹੈ ਵਿਸ਼ੇਸ਼ਣ। ਅਸੀਂ ਇਸ ਤੋਂ ਪਹਿਲਾਂ ਬਹੁਤ ਸਾਰੇ ਟੌਪਿਕ ਪੜ੍ਹ ਚੁੱਕੇ ਹਾਂ। ਪੰਜਾਬੀ ਗ੍ਰਾਮਰ ਦੀ ਪਲੇਲਿਸਟ ਬਣੀ ਹੋਈ ਆ, ਪਲੇਲਿਸਟ ਨੂੰ ਫੋਲੋ ਕਰ ਲਓ ਕਿਉਂਕਿ ਤੁਹਾਨੂੰ ਹਰ ਇੱਕ ਪਲੇਲਿਸਟ ਦੇ ਵਿੱਚ ਤੁਹਾਨੂੰ ਜਿਹੜੀ ਆ ਚੀਜ਼ ਇੱਥੇ ਮਿਲਦੀ ਆ। ਤਾਂ ਪੰਜਾਬੀ ਗ੍ਰਾਮਰ ਦਾ ਟੌਪਿਕ ਹੈ ਵਿਸ਼ੇਸ਼ਣ। ਜਦੋਂ ਕਿਸੇ ਜੀਵ, ਜਗ੍ਹਾ ਜਾਂ ਵਸਤੂ ਦਾ ਗੁਣ, ਔਗੁਣ, ਰੰਗ, ਆਕਾਰ ਆਦਿ ਦਾ ਜ਼ਿਕਰ ਹੋਵੇ, ਸਾਨੂੰ ਪਤਾ ਲੱਗਿਆ ਵਿਸ਼ੇਸ਼ਣ ਮਤਲਬ ਵਿਸ਼ੇਸ਼ਤਾ। ਕੋਈ ਗੋਰਾ, ਕੋਈ ਚਿੱਟਾ, ਉਹ 'ਚ ਕੋਈ ਗੁਣ ਆ, ਕੋਈ ਔਗਣ ਆ, ਜਾਂ ਉਹਦਾ ਆਕਾਰ ਆ, ਗੋਲ ਆ, ਚੌਰਸ ਹੈ, ਠੀਕ ਹੈ, ਤ੍ਰਿਕੋਣਾ ਵਾ, ਉਹ ਕੀ ਚੀਜ਼ ਹੈ? ਉਹ ਉਹਦੀ ਵਿਸ਼ੇਸ਼ਤਾ, ਉਹ ਉਹਦੀ ਮੇਨ ਪਾਵਰ ਹੈ, ਉਹ ਚੀਜ਼ ਹੈ, ਠੀਕ ਹੈ। ਜਿੱਥੇ ਅਸੀਂ ਇਹਨਾਂ ਦਾ ਜ਼ਿਕਰ ਕਰਦੇ ਹਾਂ, ਉਹੋ ਜਿਹੀਆਂ ਦੂਜੀਆਂ ਵਸਤਾਂ ਤੋਂ ਵਿਸ਼ੇਸ਼ ਬਣਦਾ ਉਹ। ਤਾਂ ਉਦਾਹਰਨ ਵਜੋਂ ਗਊ ਇੱਕ ਆਮ ਜੀਵ ਹੈ, ਪਰ ਗਊ ਚਿੱਟੀ ਹੈ। ਗਊ ਚਿੱਟੀ ਹੈ, ਚਿੱਟੀ ਜਿਹੜੀ ਉਹਦੀ ਵਿਸ਼ੇਸ਼ਤਾ ਵਾ, ਗਊ ਤਾਂ ਹਰ ਇੱਕ ਹੁੰਦੀ ਹੈ। ਮੈਂ ਤੁਹਾਨੂੰ ਆਪਣੇ ਤੌਰ 'ਤੇ ਐਗਜ਼ਾਮਪਲ ਦੇਣ ਦੀ ਕੋਸ਼ਿਸ਼ ਕੀਤੀ ਹੈ ਤਾਂ ਜੋ ਤੁਹਾਨੂੰ ਚੰਗੀ ਤਰੀਕੇ ਨਾਲ ਇੱਕ ਲਾਈਨ 'ਚ ਸਮਝ ਲੱਗ ਜੇ ਕਿ ਵਿਸ਼ੇਸ਼ਣ ਹੈ ਕੀ। ਬੁੱਕ ਵਾਲਾ ਵੀ ਪੜ੍ਹ ਲੈਂਦੇ ਹਾਂ। ਜਦੋਂ ਅਸੀਂ ਕਿਸੇ ਜੀਵ, ਜਗ੍ਹਾ ਜਾਂ ਵਸਤੂ ਦਾ ਗੁਣ, ਔਗੁਣ, ਰੰਗ, ਆਕਾਰ ਆਦਿ ਦਾ ਜ਼ਿਕਰ ਕਰਦੇ ਹਾਂ, ਉਹ ਵਸਤੂ ਉਹੋ ਜਿਹੀਆਂ ਚੀਜ਼ਾਂ ਵਸਤੂਆਂ ਤੋਂ ਵਿਸ਼ੇਸ਼ ਬਣ ਜਾਂਦੀ ਹੈ, ਉਹੋ ਜਿਹੀਆਂ ਵਸਤੂਆਂ ਜਾਂ ਉਹਦੇ ਨਾਲ ਦੀਆਂ ਵਸਤੂ ਤੋਂ ਵਿਸ਼ੇਸ਼ ਬਣ ਜਾਂਦੀ ਹੈ। ਇਸੇ ਤਰ੍ਹਾਂ ਮੁੰਡਾ ਇੱਕ ਆਮ ਲੜਕਾ ਹੈ, ਪਰ ਮੁੰਡਾ ਬਹੁਤ ਸੋਹਣਾ ਹੈ, ਉਹ ਇਹਦੀ ਵਿਸ਼ੇਸ਼ਤਾ ਵਾ, ਠੀਕ ਹੈ। ਹੁਣ ਅਸੀਂ ਥੱਲੇ ਪੜ੍ਹਦੇ ਹਾਂ ਇਹਦੀ ਐਗਜ਼ਾਮਪਲਾਂ, ਠੀਕ ਹੈ। ਸ਼ਾਲਿਨੀ ਬੁੱਧੀਮਾਨ ਹੈ, ਗੀਤਾ ਸਿਆਣੀ ਕੁੜੀ ਹੈ, ਮੁੰਡਾ ਉੱਦਮੀ ਹੈ। ਉੱਦਮੀ, ਸਿਆਣੀ ਤੇ ਬੁੱਧੀਮਾਨ ਇਹਦੀ ਵਿਸ਼ੇਸ਼ਤਾ। ਸ਼ਾਲਿਨੀ ਇੱਕ ਲੜਕੀ ਹੈ, ਕੋਈ ਗੱਲ ਤਾਂ ਬਣੀ ਨਹੀਂ, ਲੜਕੀ ਤਾਂ ਪਤਾ ਹੀ ਆ ਉਹ ਬਾਕੀ ਲੜਕੀਆਂ ਜਿੰਨੀ ਹੈ, ਲੇਕਿਨ ਉਹ ਸਿਆਣੀ ਹੈ, ਠੀਕ ਹੈ, ਖੁਸ਼ ਰਹਿੰਦੀ ਹੈ ਜਾਂ ਬਹੁਤ ਹੁਸ਼ਿਆਰ ਹੈ। ਇਹਦੇ ਨਾਲ ਕੀ ਬਣੇਗਾ? ਇਹਦੇ ਨਾਲ ਉਹਦੀ ਵਿਸ਼ੇਸ਼ਤਾ ਨਿਕਲੇਗੀ। ਵਿਸ਼ੇਸ਼ਣ ਦੇ ਭੇਦ ਪੰਜ ਪ੍ਰਕਾਰ ਦੇ ਨੇ: ਗੁਣਵਾਚਕ, ਸੰਖਿਆਵਾਚਕ, ਪਰਿਮਾਣਵਾਚਕ, ਨਿਸ਼ਚੈਵਾਚਕ, ਪਰਿਣਾਮੀਵਾਚਕ। ਪੰਜ ਤਰ੍ਹਾਂ ਦੇ ਯਾਦ ਕਰ ਲਿਓ: ਪਰਿਮਾਣਵਾਚਕ, ਨਿਸ਼ਚੈਵਾਚਕ, ਪਰਿਣਾਮੀ, ਸੰਖਿਆ ਤੇ ਗੁਣ। ਪੜ੍ਹਦੇ ਆ ਫਟਾਫਟ ਆਪਾਂ। ਗੁਣਵਾਚਕ ਕਿਹੜੇ ਹੁੰਦੇ ਆ? ਜਿਹੜਾ ਸ਼ਬਦ ਕਿਸੇ ਨਾਮ ਜਾਂ ਪਰਿਣਾਮ ਸ਼ਬਦ ਦੇ ਗੁਣ, ਔਗੁਣ ਆਦਿ ਪ੍ਰਗਟ ਕਰੇ, ਉਸ ਨੂੰ ਗੁਣਵਾਚਕ ਕਹਿੰਦੇ ਹਨ। ਜਿਹੜੇ ਕਿ ਨਾਮ ਜਾਂ ਪਰਿਣਾਮ ਦੇ ਗੁਣ ਅਤੇ ਔਗੁਣ ਪਦ, ਮਤਲਬ ਗੁਣ ਜਾਂ ਔਗੁਣ। ਜਿਵੇਂ ਪਤਲੀ ਕੁੜੀ, ਸੁੰਦਰ ਦ੍ਰਿਸ਼, ਉੱਚੀ ਪਦਵੀ, ਇਹ ਕੀ ਹੈ? ਗੁਣਵਾਚਕ। ਗੁਣ ਆ ਨਾ, ਇੱਕ ਉੱਚੀ ਚੀਜ਼, ਇੱਕ ਗੁਣ ਆ, ਉਹ 'ਚ ਇੱਕ ਮੇਨ ਪਾਵਰ ਹੈ। ਸੁੰਦਰ ਬਹੁਤ ਸੋਹਣੀ, ਪਤਲੀ ਸਲਿਮ, ਮੋਟੀ, ਇਹ ਵੀ ਚੀਜ਼ ਹੋ ਗਈ ਗੁਣਵਾਚਕ। ਉਸ ਤੋਂ ਬਾਅਦ ਸੰਖਿਆਵਾਚਕ ਕਿਹੜੀ ਹੁੰਦੀ ਹੈ? ਜਿਹੜੇ ਸ਼ਬਦ ਤੋਂ ਨਾਮ ਜਾਂ ਪਰਿਣਾਮ ਦੀ ਸੰਖਿਆ, ਭਾਰ, ਗਿਣਤੀ ਦਾ ਗਿਆਨ ਹੋਵੇ, ਉਸ ਨੂੰ ਸੰਖਿਆਵਾਚਕ ਵਿਸ਼ੇਸ਼ਣ ਕਿਹਾ ਜਾਂਦਾ ਹੈ। ਜਿੱਥੋਂ ਸਾਨੂੰ ਸੰਖਿਆ ਦਾ ਪਤਾ ਲੱਗੇ, ਸਾਨੂੰ ਇਹਦੇ ਜਿਹੜੀ ਆ ਨਾਮ ਤੋਂ ਪਤਾ ਲੱਗ ਰਿਹਾ ਕਿ ਜਿਹਦੀ ਸੰਖਿਆ ਦੀ ਗੱਲ ਕੀਤੀ ਜਾਂਦੀ ਹੈ।
ਠੀਕ ਹੈ, ਜਿਵੇਂ ਕਿ ਸੀਤਾ ਕੋਲ ਸੱਤ ਕਿਤਾਬਾਂ ਹਨ। ਸੱਤ ਕਿਤਾਬਾਂ ਮਤਲਬ ਗਿਣਤੀ ਆ ਗਈ। ਮੈਂ ਸੱਤਵੇਂ ਨੰਬਰ ਤੇ ਹਾਂ, ਗਿਣਤੀ ਆ ਗਈ। ਇਸ ਕਮੀਜ਼ ਦਾ ਮੁੱਲ ਪੰਜਾਹ ਰੁਪਏ, ਪੰਜਾਹ ਕੀ ਹੋ ਗਿਆ? ਮੁੱਲ ਹੋ ਗਿਆ, ਇੱਕ ਗਿਣਤੀ ਹੋ ਗਈ। ਠੀਕ ਹੈ, ਇਹ ਕੀ ਹੋ ਗਿਆ? ਸੰਖਿਆਵਾਚਕ। ਹੁਣ ਅਸੀਂ ਗੱਲ ਕਰਦੇ ਹਾਂ ਪਰਿਮਾਣਵਾਚਕ। ਪਰਿਮਾਣ ਮਤਲਬ ਮਿਣਤੀ, ਗਿਣਤੀ, ਤੋਲ, ਸਭ ਕੁਝ ਜਿਹੜਾ ਇਹਦਾ ਆਉਂਦਾ, ਇਹਦਾ ਗਿਆਨ ਹੋਵੇ ਜਿਹੜੇ ਨਾਮ ਜਾਂ ਪੜਨਾਮ ਤੋਂ, ਉਹਨੂੰ ਕੀ ਕਹਿੰਦੇ ਆ? ਪਰਿਮਾਣਵਾਚਕ। ਜਿਵੇਂ ਕਿ ਦੀਨਾਨਾਥ ਕੋਲ ਬਹੁਤ ਧਨ ਹੈ, ਰਾਮ ਦਾ ਥੋੜ੍ਹਾ ਕੰਮ ਬਾਕੀ ਹੈ, ਅਸੀਂ ਕਾਫੀ ਮੁਕਾ ਲਿਆ। ਕਾਫੀ ਮਤਲਬ ਥੋੜ੍ਹੇ ਤੋਂ ਜ਼ਿਆਦਾ। ਠੀਕ ਹੈ, ਜਿਹੜੇ ਨਾਮ ਜਾਂ ਪੜਨਾਮ ਤੋਂ ਸਾਨੂੰ ਗਿਣਤੀ, ਮਿਣਤੀ ਜਾਂ ਤੋਲ ਦਾ ਗਿਆਨ ਹੋਵੇ, ਠੀਕ ਹੈ, ਉਹਨੂੰ ਕਹਿੰਦੇ ਨੇ ਪਰਿਮਾਣਵਾਚਕ। ਪਰਿਮਾਣਵਾਚਕ। ਨਿਸ਼ਚੈਵਾਚਕ, ਜਿਹੜੇ ਸ਼ਬਦ ਨਾਮ ਜਾਂ ਪੜਨਾਮ ਵੱਲ ਨਿਸ਼ਚੈਪੂਰਵਕ ਸੰਕੇਤ ਕਰੇ ਤੇ ਉਸ ਨੂੰ ਆਮ ਤੋਂ ਵਿਸ਼ੇਸ਼ ਬਣਾਵੇ, ਉਸ ਨੂੰ ਨਿਸ਼ਚੈਵਾਚਕ ਵਿਸ਼ੇਸ਼ਣ ਕਿਹਾ ਜਾਂਦਾ ਹੈ। ਦੁਬਾਰਾ ਪੜ੍ਹਦੇ ਹਾਂ ਡੈਫੀਨੇਸ਼ਨ। ਜਿਹੜੇ ਸ਼ਬਦ ਨਾਮ ਜਾਂ ਪੜਨਾਮ ਵੱਲ ਨਿਸ਼ਚੈਪੂਰਵਕ, ਨਿਸ਼ਚੈ ਮਤਲਬ ਸੰਕੇਤ ਕਰਦਾ ਕਿ ਹਾਂ ਇਹ ਚੀਜ਼ ਸਹੀ ਹੈ, ਆਮ ਤੋਂ ਵਿਸ਼ੇਸ਼ ਬਣਾਉਂਦਾ। ਇਹ ਕੁੜੀ ਕਿੰਨੀ ਸਮਝਦਾਰ ਹੈ, ਕਿੰਨੀ ਮਤਲਬ ਦੂਜਿਆਂ ਨਾਲੋਂ ਜ਼ਿਆਦਾ ਵਾ। ਇਹ ਫੁੱਲ ਕਿੰਨਾ ਸੋਹਣਾ ਹੈ, ਕਿੰਨਾ ਮਤਲਬ ਨਿਸ਼ਚੈਪੂਰਵਕ ਸੰਕੇਤ ਕਰ ਰਿਹਾ ਤੇ ਆਮ ਤੋਂ ਉਸ ਨੂੰ ਵਿਸ਼ੇਸ਼ ਬਣਾ ਰਿਹਾ, ਉਹ ਕੀ ਹੋ ਗਿਆ? ਨਿਸ਼ਚੈਵਾਚਕ। ਪੜਨਾਮੀਵਾਚਕ, ਜਿਹੜਾ ਸ਼ਬਦ ਪੜਨਾਮ ਹੋਵੇ ਪਰ ਨਾਮ ਸ਼ਬਦ ਨਾਲ ਲਾ ਕੇ ਵਿਸ਼ੇਸ਼ਣ ਦਾ ਕੰਮ ਕਰੇ। ਜਿਸ ਆਦਮੀ, ਆਦਮੀ ਕੀ ਇੱਕ ਨਾਮ, ਜਿਸ ਮਤਲਬ ਪੜਨਾਮ ਵਰਤਿਆ ਗਿਆ, ਜਿਸ ਮਤਲਬ ਗਗਨ ਵੀ ਕਹਿ ਸਕਦੇ ਹਾਂ, ਮਹੇਸ਼ ਕਹਿ ਸਕਦੇ ਹਾਂ, ਠੀਕ ਹੈ, ਰੀਟਾ ਕਹਿ ਸਕਦੇ ਹਾਂ, ਗੁਰਮੁਖ ਕਹਿ ਸਕਦੇ ਹਾਂ। ਠੀਕ ਹੈ, ਮੇਰੀ ਕਿਤਾਬ ਜਿਸ ਕੋਲ ਹੈ, ਸੌਰੀ ਕਿਸ ਕੋਲ ਹੈ, ਕੁਐਸਚਨ ਮਾਰਕ ਵੀ ਆਇਆ, ਮੇਰੀ ਪੜਨਾਮ ਮਿਲ ਗਿਆ, ਕਿਤਾਬ ਨਾਮ ਵੀ ਹੋ ਗਿਆ। ਠੀਕ ਹੈ, ਇਹ ਹੋ ਗਿਆ ਪੜਨਾਮੀ ਵਿਸ਼ੇਸ਼ਣ। ਦੁਬਾਰਾ ਇਹਦੀ ਪਰਿਭਾਸ਼ਾ ਪੜ੍ਹਦੇ ਹਾਂ। ਜਿਹੜਾ ਸ਼ਬਦ ਪੜਨਾਮ ਹੋਵੇ ਪਰ ਨਾਮ ਸ਼ਬਦ ਨਾਲ ਲੱਗ ਕੇ ਵਿਸ਼ੇਸ਼ਣ ਦਾ ਕੰਮ ਕਰੇ, ਠੀਕ ਹੈ, ਉਹਨੂੰ ਕੀ ਕਹਿੰਦੇ ਆ? ਪੜਨਾਮੀ ਵਿਸ਼ੇਸ਼ਣ। ਇਹ ਸੀ ਵਿਸ਼ੇਸ਼ਣ ਦੀਆਂ ਕਿਸਮਾਂ, ਕਿਹੜੀਆਂ ਕਿਹੜੀਆਂ ਸੀ? ਸੰਖਿਆਵਾਚਕ, ਗੁਣਵਾਚਕ, ਪਰਿਮਾਣਵਾਚਕ, ਪਰਿਣਾਮੀਵਾਚਕ ਤੇ ਨਿਸ਼ਚੈਵਾਚਕ। ਠੀਕ ਹੈ, ਇਹ ਇੱਦਾਂ ਇੱਦਾਂ ਅਸੀਂ ਜਿਹੜਾ ਇੱਕ ਫਲੋ ਚਾਰਟ ਬਣਾਇਆ ਹੋਇਆ। ਵੀਡੀਓ ਵਧੀਆ ਲੱਗੀ ਲਾਈਕ ਕਰਿਓ, ਸ਼ੇਅਰ ਕਰਿਓ। ਜਲਦੀ ਨਵੀਂ ਵੀਡੀਓ 'ਚ ਮਿਲਦੇ ਹਾਂ। ਪੂਰੀ ਪਲੇਲਿਸਟ ਨੂੰ ਫੋਲੋ ਕਰ ਲਓ ਪੰਜਾਬੀ ਗ੍ਰਾਮਰ ਨੂੰ ਪੜ੍ਹਨ ਦੇ ਲਈ। ਡਿਸਕ੍ਰਿਪਸ਼ਨ 'ਚ ਲਿੰਕ ਹੈ, ਵੀਡੀਓ ਨੂੰ ਸ਼ੇਅਰ ਕਰਿਓ। ਧੰਨਵਾਦ।